ਤੈਨੂੰ ਕੱਢਿਆ ਠੀਕ ਆ ਤੂੰ ਕੀ ਤੈਨੂੰ ਗਾਲ ਕੱਢਿਆ ਕਿਨੂੰ ਤੈਨੂੰ ਗਾਲ ਕੱਢਿਆ ਤੂੰ ਤਮੀਜ਼ ਨਾਲ ਗੱਲ ਕਰ ਸਕਦਾ ਕਿਨੂੰ ਤੈਨੂੰ ਕੋਈ ਗਲਤ ਤਮੀਜ਼ ਦੇ ਨਾਲ ਗੱਲ ਕਰ ਰਿਹਾ ਤੂੰ ਕਿੱਦਾਂ ਬੋਲਦਾ ਹੈ ਉਹਨੂੰ ਕੋਈ ਗਲਤ ਗੱਲ ਕਰੀ ਯਾਰ ਅਸੀਂ ਐਂ ਦੱਸ ਕਿਹਾ ਕਿ ਤੈਨੂੰ ਬੋਲ ਤੁਸੀਂ ਸਭ ਕੁਝ ਕਹਿੰਦੇ ਹੋ ਬਲਾਓ ਜਿਹੜੇ ਅਫਸਰਾਂ ਨੂੰ ਬੁਲਾਉਣੇ ਕਿਨੂੰ ਬੋਲਿਆ ਕੁਛ ਨਾ ਬੋਲੋ ਦੱਸੋ ਮੈਂ ਗੇਟ ਪਾਸ ਆਪਣਾ ਦੇਂਦਾ ਸਭ ਕੁਝ ਦਿੰਦਾ ਮੈਨੂੰ ਕਢਾ ਦਿਓ ਪਲਾਂਟ ਤੋਂ ਬਾਹਰ ਕਢਾਓ ਮੈਂ ਬਰਕਰਾਰ ਇੱਥੇ ਦਾ ਠੀਕ ਆ ਤੇ ਤੂੰ ਬਲਾਉ ਜਿਹਨੂੰ ਬਲਾਉਣਾ ਨੰਨਾ ਕੱਟ ਫੇ ਉਹ ਜਿਹੜਾ ਮਰਜੀ ਨੂੰ ਬਲਾਉ ਤੁਸੀਂ ਅਫਸਨਾ ਨੂੰ ਬਲਾਉ ਜਿਹਨੂੰ ਮਰਜੀ ਬਲਾਉ ਡਰਦਾ ਨਹੀਂ ਕਿਸੇ ਤੋਂ ਹੈ ਡਰਦਾ ਨਹੀਂ ਕਿਸੇ ਨਹੀਂ ਡਰਦਾ ਮੈਂ ਕਿਸੇ ਤੋਂ ਆਪਣੇ ਬਾਪ ਤੋਂ ਡਰਦਾ ਜੇ ਮੈਂ ਗਲਤ ਆ ਤਾਂ ਮੈਂ ਪੁਲਿਸ ਵਾਲੇ ਤੇ ਵੀ ਡਰੂੰਗਾ ਜੇ ਮੈਂ ਗਲਤ ਬੋਲ ਰਿਹਾ ਪੁੱਛ ਲਓ ਤੁਸੀਂ ਫੋਟੋ ਕੋ ਕਿਹੜੀ ਕੰਪਨੀ ਆ ਅਫਸਰਾਂ ਨੂੰ ਰੋਕੋ ਕਿਹੜੀ ਕੰਪਨੀ ਹੈ ਬਾਤ ਤੁਸੀਂ ਫੋਟੋਆਂ ਲਾਓ ਲੱਭੋ ਕਿਹੜੇ ਕੰਪਨੀ ਤੇਰੀ ਕੰਮ ਕਿਹੜੀ ਦਾ ਮੈਂ ਕੰਪਨੀ ਦਾ ਬਸ ਤੁਸੀਂ ਲੱਭੋ ਜਿੰਨੂੰ ਲੱਭਣਾ ਮੈਂ ਤੇਰੇ ਭਲਾ ਮੈਂ ਨਹੀਂ ਨਾ ਦੱਸਣਾ ਇਹ ਅਫਸਰ ਜਾ ਰਹੇ ਹਨ ਇਨਾ ਨੂੰ ਰੋਕੋ ਹੈ ਅਫਸਰ ਜਾਂਦੇ ਆ ਲੱਖ ਲੱਖ ਡੇ ਡੇ ਲੱਖ ਰੁਪਇਆ ਲੈਂਦੇ ਆ हां ਅਸੀਂ ਫਦੋ ਨੂੰ ਕੰਪਨੀ ਕੇਰ ਬੋਲਦੇ ਕੰਪਨੀ ਮੈਂ ਛੋਟੀ ਕੰਪਨੀ ਚ ਆ ਦੱਸੋ ਛੋਟੀ ਕੰਪਨੀ ਹਾਂ ਛੋਟੀ ਕੰਪਨੀ ਚ ਲਾਗੀ ਜਰਾ ਹਾਂ ਲਾਗੀ ਜਰਾ ਕੁਨਾਰ ਸਿੰਘ ਨਾ ਆਏ ਰਾਖ ਪੂਤਾ ਰਾਜਪੂਤ ਹਾਂ ਰਾਖ ਪੂਤਾ ਹਾਂ ਕੋਈ ਗੱਲ ਮੇਰਾ ਬਾਪ ਵੀ ਇੱਥੇ ਲੱਗਿਆ ਜਿਹੜਾ ਪਟਾ ਦਿਓ ਇਹਨਾਂ ਤੇਰਾ ਹੁਣ ਫੋਨ ਹੋਣੀ ਪੋੜਾਂ ਤੇ ਰੁਕ ਜਾ ਹਾਂ ਬਲਾ ਜਿਹਨੂੰ ਬੁਲਾਉਣਾ ਬੁਲਾਓ ਰੁਕ ਜਾ ਰੁਕ ਅਸੀਂ ਫਦੋ ਪੱਥੇ ਆਥੇ ਨਹੀਂ ਤੂੰ ਪੋੜਿਆ ਗੱਡੀਆਂ ਲੈ ਕੇ ਜਾਂਦੇ ਵਧੀਆ ਬੰਦਾ ਤੂੰ ਵਧੀਆ ਬੰਦਾ ਵਧੀਆ ਤਾਂ ਅਜਣੀ 12 ਸਾਲ ਮੈਂ ਜੰਮਿਆ ਇੱਥੇ ਇੱਕੋ ਬੰਦਾ ਜਾਣਦਾ ਮੈਨੂੰ ਪਲਾੜਦਾ ਹੁਣ ਤੇਰੀ ਕਿਹੜੀ ਘਾਟ ਲੱਗੀ ਆ ਚੁੱਗੀਆਂ 'ਚ ਮੈਂ ਜੰਮਿਆ ਤੇਰੀ ਘਾਟ ਘਾਟ ਕਾਦੀ ਅਫਸਰਾਂ ਨੂੰ ਰੋਕੋ ਬੋਲਦਾ ਦੱਸ ਘਾਟ ਦਾ ਅਫਸਰਾਂ ਨੂੰ ਰੋਕੋ ਯੋ ਪਟਰੇ ਬੋਲੀ ਆਤੀ ਅਫਸਰਾਂ ਨੂੰ ਰੋਕੋ ਬੋਲੀ ਆਤੇ ਹਾਸੇ ਦੀ ਬਾਲੂ ਮੈਨੂੰ ਥਾਣੇ ਲੈ ਕੇ ਜਾਣਾ ਚਲੋ ਚਲੋ ਹਾਂ ਥਾਣੇ ਲੈ ਕੇ ਚੱਸੀ ਹੋ ਜਾ ਪਿੱਛੇ ਮੈਂ ਵੀਡੀਓ ਇੱਥੇ ਮੂੰਹ ਵੀ ਚ ਲੱਗਿਆ ਵਾ ਤੁਸੀਂ ਬਣਾਓ ਜਿਹੜਾ ਬਣਾਉਣਾ ਜਾਓ ਜਦੋਂ ਸੈਂਡ ਕਰਨਾ ਕਰੋ ਆ ਮੈਂ ਪਿੱਛੇ ਹੀ ਆ ਪਿੱਛੇ ਹੀ ਆ ਨੰਬਰ ਨੂੰ ਨੰਬਰ ਨੋਟ ਕਰੋ ਮੇਰਾ ਫੋਨ ਨੰਬਰ ਹੈ ਦੇਖ ਲਓ ਇਹਦੇ ਹਾਂ ਦੇਖ ਲੈ ਤੁਸੀਂ ਹਾਲ ਕੀ ਦੱਕਣਾ ਹਾਲ ਚਾ ਦਾ ਕਿਆ ਹਾਲ ਹੈ ਅਬ ਸਰ ਬੰਦਿਆਂ ਨੂੰ ਤੂੰ ਰੋਕ ਮੈਂ ਆ ਜਿਹੜੇ 10000 12000 ਚ ਲੱਗ ਗਏ ਇਹਨਾਂ ਨੇ ਰਹੀ ਨਾ ਤੇ ਉੱਪਰ ਉੱਤਰ ਰੋਬ ਦਿਖਾ ਦੇਓ ਜਿਹਨੂੰ ਬੁਲਾਉਣਾ ਬੁਲਾਓ ਮੈਂ ਇੱਥੇ ਬੈਠਾ